ਕੁਝ ਦਿਨ ਪਹਿਲਾਂ ਜਿਹੜੇ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਨੇ ਖੁੱਲਾ ਸੱਦਾ ਦਿੱਤਾ ਸੀਗਾ, ਖੁੱਲੀ ਬਹਿਸ ਦਾ ਸੱਦਾ। ਉਹ ਕਹਿੰਦੇ ਸੀ ਸਾਡੇ ਨਾਲ ਡਿਬੇਟ ਕਰੋ, ਕਿਸਾਨਾਂ ਨੂੰ ਜਿਹੜਾ ਤੁਸੀਂ ਵਿਰੋਧ ਕਰਦੇ ਹੋ, ਸਾਡੇ ਸਵਾਲਾਂ ਦੇ ਜਵਾਬ ਦਿਓ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ, ਇਹ ਕੋਈ ਤਰੀਕਾ ਨਹੀਂ ਹੈ, ਤੇ ਆਓ ਚੰਡੀਗੜ੍ਹ, ਅਸੀਂ ਤੁਹਾਨੂੰ ਚੈਲੰਜ ਕਰਦੇ ਹਾਂ। ਉਹ ਚੈਲੰਜ ਕੀਤਾ ਸੀ ਉਹਨਾਂ ਨੇ ਡਿਬੇਟ ਵਾਸਤੇ। ਅਸੀਂ ਉਹ ਚੈਲੰਜ ਉਹਨਾਂ ਦਾ ਐਕਸੈਪਟ ਕੀਤਾ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਸਾਨੂੰ ਦਿਓ ਸਮਾਂ, ਅਸੀਂ ਦੋ ਦਿਨ ਦਾ ਟਾਈਮ ਦਿੱਤਾ ਸੀ ਵੀ ਤੁਸੀਂ ਸਮਾਂ ਦਿਓ। ਉਸ ਦੇ ਬਾਅਦ ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਤੇਈ ਤਰੀਕ ਉਹਨਾਂ ਨੂੰ ਦਿੱਤੀ। ਫਿਰ ਜਦੋਂ ਉਹਨੇ ਨਹੀਂ ਸਮਾਂ ਦਿੱਤਾ, ਅਸੀਂ ਕਿਹਾ ਹਾਲ ਵੀ ਬੁੱਕ ਕਰਾਵਾਂਗੇ ਅਸੀਂ। ਅਸੀਂ ਇਹ ਵੀ ਨਹੀਂ ਕਿ ਪੰਜਾਬ ਦੇ ਵਿੱਚ ਤੁਹਾਡਾ ਵਿਰੋਧ ਹੋ ਰਿਹਾ, ਕੋਈ ਡਰ ਪੈ, ਚੰਡੀਗੜ੍ਹ ਦੇ ਵਿੱਚ ਰੱਖੀ ਹੈ ਜਗ੍ਹਾ ਜਿੱਥੇ ਕੇਂਦਰ ਪ੍ਰਸ਼ਾਸਿਤ ਹੈ, ਸਾਰਾ ਕੁਝ ਉਹਨਾਂ ਦੇ ਅਧੀਨ ਆਉਂਦਾ, ਪੁਲਿਸ ਵੀ ਉਹਨਾਂ ਦੇ ਅਧੀਨ ਆਉਂਦੀ ਹੈ। ਸੋ ਇੱਥੇ ਸਮਾਂ ਦਿੱਤਾ ਸੀ ਸੁਨੀਲ ਜਾਖੜ ਜੀ ਨੂੰ ਵੀ ਆਪਣੀ ਸੀਨੀਅਰ ਲੀਡਰਸ਼ਿਪ ਨੂੰ ਲੈ ਕੇ ਨਾਲ ਆਓ, ਖੁੱਲੀ ਬਹਿਸ ਕਰੀਏ। ਸੋ ਉਹਦੇ ਵਾਸਤੇ ਅਸੀਂ ਅੱਜ ਸਵੇਰ ਤੋਂ ਆ ਕੇ ਇੱਥੇ ਬੈਠੇ ਹਾਂ ਗਿਆਰਾਂ ਵਜੇ ਤੋਂ, ਗਿਆਰਾਂ ਤੋਂ ਤਿੰਨ ਵਜੇ ਤੱਕ ਅਸੀਂ ਸਮਾਂ ਉਹਨਾਂ ਨੂੰ ਦਿੱਤਾ ਹੋਇਆ ਵੀ ਤੁਸੀਂ ਆਓ ਬਹਿਸ ਦੇ ਵਿੱਚ, ਪਰ ਹਾਲੇ ਤੱਕ ਕੋਈ ਬੀਜੇਪੀ ਦਾ ਲੀਡਰ ਨਹੀਂ ਆਇਆ, ਉਹ ਭੱਜ ਗਿਆ। ਨਹੀਂ, ਕੋਈ ਮੈਸੇਜ ਨਹੀਂ ਆਇਆ ਸਾਨੂੰ। ਜੋ ਲੱਗਦਾ ਕਿ ਉਹ ਚੈਲੰਜ ਕਰਕੇ ਹੁਣ ਭੱਜ ਗਏ, ਮੈਦਾਨ ਛੱਡ ਕੇ ਭੱਜ ਗਏ। ਦੇਖੋ, ਅਸੀਂ ਤਾਂ ਉਹਨਾਂ ਨੂੰ ਚੈਲੰਜ ਕਰਦੇ ਹਾਂ, ਆਓ ਤੁਸੀਂ, ਤੁਸੀਂ ਚੈਲੰਜ ਕਰਦੇ, ਅਸੀਂ ਹੁਣ ਅਸੀਂ ਚੈਲੰਜ ਕਰਦੇ ਹਾਂ ਵੀ ਆਓ ਬਹਿਸ 'ਚ, ਤੁਹਾਡੀ ਸੀਨੀਅਰ ਲੀਡਰਸ਼ਿਪ ਆਵੇ, ਹੁਣ ਨਹੀਂ ਜਿੱਥੇ ਮਰਜ਼ੀ, ਜਗ੍ਹਾ ਵੀ ਤੁਹਾਡੀ, ਸਮਾਂ ਵੀ ਤੁਹਾਡਾ, ਤੇ ਅਸੀਂ ਆਵਾਂਗੇ, ਤੁਹਾਡੀ ਹਰ ਜਿਹੜੇ ਸਵਾਲ ਦਾ ਜਵਾਬ ਦੇਵਾਂਗੇ, ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦੇਣੇ, ਜਦੋਂ ਮਰਜ਼ੀ ਸਮਾਂ ਰੱਖੋ।
ਇਸ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਵੀ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਕੁਰਸੀਆਂ ਲਾਈਆਂ ਗਈਆਂ ਸੀ, ਕਿਤੇ ਉਸ ਨੂੰ ਫੋਲੋ ਕਰਕੇ ਤੁਸੀਂ ਅੱਗੇ ਵਧੇ?
ਨਹੀਂ, ਅਸੀਂ ਨਹੀਂ ਉਸ ਨੂੰ ਫੋਲੋ ਕੀਤਾ ਕਿ ਉਹਦੇ ਵਿੱਚ ਭਗਵੰਤ ਮਾਨ ਜੀ ਨੇ ਜਿਹੜਾ ਕੀਤਾ ਸੀ, ਦੂਸਰੀ ਟੀਮ ਨੇ ਚੈਲੰਜ ਕੀਤਾ ਸੀ, ਰੱਖਿਆ ਸੀ, ਉਹ ਪੋਲੀਟੀਕਲ ਲੋਕ ਨੇ, ਅਸੀਂ ਪੋਲੀਟੀਕਲ ਲੋਕ ਨਹੀਂ ਹੈ। ਅਸੀਂ ਤੇ ਅਸੀਂ ਤਾਂ ਕਲੀਅਰ ਕੱਟ ਹੈ ਕਿ ਉਹਨਾਂ ਨੇ ਚੈਲੰਜ ਕੀਤਾ, ਉਹਨਾਂ ਦੇ ਚੈਲੰਜ ਦਾ ਜਵਾਬ ਦਿੰਦੇ ਹੋਏ ਸੁਨੀਲ ਜਾਖੜ ਜੀ ਨੇ ਚੈਲੰਜ ਕੀਤਾ, ਉਹਨਾਂ ਦਾ ਚੈਲੰਜ ਦਾ ਜਵਾਬ ਦਿੰਦੇ ਹੋਏ ਉਹਨਾਂ ਨੂੰ ਐਕਸੈਪਟ ਕੀਤਾ। ਔਰ ਅਸੀਂ ਉਹਨਾਂ ਨੂੰ ਇਹ, ਕਿਉਂਕਿ ਇਹ ਕਹਿ ਦਿੰਦੇ ਨੇ ਕਿ ਇਹ ਕਿਸਾਨ ਹੀ ਨਹੀਂ ਹੈਗੇ, ਇਹ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਇਹ ਕਿਸਾਨ ਹੀ ਨਹੀਂ ਹੈਗੇ, ਇਹ ਪੋਲੀਟੀਕਲ ਲੋਕ ਨੇ। ਅੱਜ ਪਤਾ ਲੱਗੇ ਲੋਕਾਂ ਨੂੰ ਕਿ ਇਹ ਕਿਸਾਨ ਕੌਣ ਹੈ, ਪੋਲੀਟੀਕਲ ਕੌਣ ਹੈ ਤੇ ਪੋਲੀਟੀਕਲ ਗੱਲਾਂ ਕੌਣ ਕਰਦਾ ਹੈ, ਤੇ ਕਿਸਾਨੀ ਤੇ ਬਹਿਸ ਕਰਨੇ ਨੂੰ ਅਸੀਂ ਕਿਸਾਨ ਤਿਆਰ ਹਾਂ।